ਇਸ ਵੇਲੇ ਦੀ ਬੜੀ ਮੰਦਭਾਗੀ ਖਬਰ ਅਮਰੀਕੀ ਸੂਬੇ ਵਰਜੀਨੀਆ ਤੋਂ ਆ ਰਹੀ ਹੈ, ਜਿੱਥੇ ਲਾਪਤਾ ਇੱਕ ਪਰਿਵਾਰ ਦੇ ਚਾਰ ਜੀਆਂ ਦੀਆਂ ਲਾਸ਼ਾਂ ਮਿਲੀਆਂ ਨੇ। ਖਬਰਾਂ ਦੇ ਮੁਤਾਬਕ ਇਹ ਜਿਹੜੇ ਚਾਰ ਜਾਣੇ ਨੇ, ਇਹ ਭਾਰਤੀ ਮੂਲ ਦੇ ਬਜ਼ੁਰਗ ਦੱਸੇ ਗਏ ਨੇ। ਮਾਰਸ਼ਲ ਕਾਉਂਟੀ ਸ਼ੈਰਿਫ ਮਾਈਕ ਡੋਗਟੀ ਨੇ ਇੱਕ ਬਿਆਨ ਦੇ ਵਿੱਚ ਇਹ ਗੱਲ ਦੱਸੀ ਹੈ ਕਿ ਕਿਸ਼ੋਰ ਦੀਵਾਨ, ਆਸ਼ਾ ਦੀਵਾਨ, ਸੈਲਸ਼ ਦੀਵਾਨ ਤੇ ਗੀਤਾ ਦੀਵਾਨ ਇੱਕ ਸੜਕੀ ਹਾਦਸੇ ਦੇ ਵਿੱਚ ਮ੍ਰਿਤਕ ਪਾਏ ਗਏ ਨੇ। ਉਹ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਇਹ ਜਿਹੜੇ ਚਾਰੇ ਜਾਣੇ ਨੇ, ਇਹ ਨਿਊਯਾਰਕ ਦੇ ਬਫਲੋ ਤੋਂ ਲਾਪਤਾ ਦੱਸੇ ਗਏ ਸਨ। ਉਸ ਤੋਂ ਬਾਅਦ ਉਹਨਾਂ ਦੀ ਗੱਡੀ ਜਿਹੜੀ ਆ, ਉਹ ਦੋ ਅਗਸਤ ਨੂੰ ਰਾਤ ਨੂੰ ਕਰੀਬ ਸਾਢੇ ਨੌਂ ਵਜੇ ਅ, ਪੱਛਮੀ ਵਰਜੀਨੀਆ ਦੇ ਮਾਰਸ਼ਲ ਕਾਉਂਟੀ ਦੇ ਵਿੱਚ ਇੱਕ ਸੜਕ ਤੋਂ ਹੇਠਾਂ ਉਤਰੀ ਮਿਲੀ ਸੀਗੀ। New York state governor Kathy Hochul ਦੇ ਦਫ਼ਤਰ ਦੇ ਵਿੱਚ ਵੀ ਇਹ ਦੱਸਿਆ ਗਿਆ ਵੀ ਉੱਥੇ ਏਸ਼ੀਆਈ ਅਮਰੀਕੀ ਅਤੇ ਪ੍ਰਸ਼ਾਂਤ ਟਾਪੂ ਮਾਮਲਿਆਂ ਦੇ ਨਿਰਦੇਸ਼ਕ ਨੇ ਸਿਬੂ ਨਾਇਰ, ਉਹਨਾਂ ਨੇ ਦੱਸਿਆ ਵੀ ਇਹ ਹਰੇ ਰੰਗ ਦੀ ਹਲਕੀ ਜਿਹੜੀ ਹੈ ਕਾਰ ਚਲਾ ਰਹੇ ਸੀਗੇ ਤੇ ਆਖਰੀ ਵਾਰ ਉਹਨਾਂ ਨੂੰ ਪੈਂਸਿਲਵੇਨੀਆ ਦੇ ਏਰੀ ਦੇ ਵਿੱਚ ਇੱਕ ਫਾਸਟ ਫੂਡ ਜੁਆਇੰਟ ਦੇ ਵਿੱਚ ਵੇਖਿਆ ਗਿਆ ਸੀਗਾ। ਉਸ ਤੋਂ ਬਾਅਦ ਇਹ ਲਾਪਤਾ ਦੱਸੇ ਗਏ ਸੀ, ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਇਹਨਾਂ ਦੀ ਜਦੋਂ ਗੱਡੀ ਜਿਹੜੀ ਆ ਮਿਲੀ ਤੇ ਉਸ ਤੋਂ ਬਾਅਦ ਇਹਨਾਂ ਦੇ ਮਾਰੇ ਜਾਣ ਬਾਰੇ, ਇੱਕ ਹਾਦਸੇ ਦਾ ਸ਼ਿਕਾਰ ਹੋਣ ਬਾਰੇ ਪਤਾ ਲੱਗਿਆ। ਇਸ ਹਾਦਸੇ ਦੇ ਵਿੱਚ ਕਿਸ਼ੋਰ ਦੀਵਾਨ, ਆਸ਼ਾ ਦੀਵਾਨ, ਸੈਲਸ਼ ਦੀਵਾਨ ਅਤੇ ਗੀਤਾ ਦੀਵਾਨ ਇੱਕ ਸੜਕੀ ਹਾਦਸੇ ਦੇ ਵਿੱਚ ਜਿਹੜੇ ਨੇ ਉਹ ਮ੍ਰਿਤਕ ਪਾਏ ਗਏ ਨੇ। ਚਾਰ ਭਾਰਤੀ ਮੂਲ ਦੇ ਬਜ਼ੁਰਗ ਅ, ਜਿਹੜੇ ਕਿ ਅ, ਨਿਊਯਾਰਕ ਦੇ ਬਫਲੋ ਤੋਂ ਲਾਪਤਾ ਹੋਏ ਸਨ, ਅ, ਵਰਜੀਨੀਆ ਦੇ ਵਿੱਚ ਇੱਕ ਕਾਰ ਹਾਦਸੇ ਦੇ ਵਿੱਚ ਮਾਰੇ ਗਏ।